ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਪਾਲ ਗੈਂਗਸਟਰ ਦੇ ਘਰ ਵਾਲੀ ਬੀਬਾ ਕੰਚਨਪ੍ਰੀਤ ਕੌਰ ਪੁਲਿਸ ਨੇ ਕੱਲ੍ਹ ਗ੍ਰਿਫਤਾਰ ਕੀਤਾ ਸੀ ਤੇ ਅਦਾਲਤ ਵੱਲੋਂ ਰਿਹਾ ਕਰ ਦਿੱਤਾ ਗਿਆ। ਤੇ ਇੱਕ ਅਕਾਲੀਆਂ ਦਾ ਸਭ ਤੋਂ ਵੱਡਾ ਗਲੱਕ ਵਿਰਸਾ ਸਿੰਘ ਵਲਟੋਹਾ, ਇਹ ਉਹੀ ਹੈ ਜਦੋਂ ਅਕਾਲ ਤਖਤ ਤੇ ਹਮਲਾ ਹੁੰਦਾ ਆਰਮੀ ਵੱਲੋਂ ਤਾਂ ਹੱਥ ਖੜ੍ਹੇ ਕਰਕੇ ਇਹ ਬਾਹਰ ਆ ਗਿਆ ਸੀ। ਇਹਦੇ ਨਾਲ ਹੋਰ ਵੀ ਹੈਗੇ ਸੀ ਤੇ ਇਹ ਵਕਾਲਤ ਕਰ ਰਿਹਾ ਹੁਣ ਬੀਬੀ ਕੰਚਨਪ੍ਰੀਤ ਕੌਰ ਦੀ। ਕਹਿੰਦਾ ਇਹ ਜਿੱਤ ਅਸੀਂ ਜਾਣੀ ਕਿ ਜਿੱਤ ਲਈ ਹੈ, ਮਤਲਬ ਜੇ ਜੇਲ੍ਹ ਜਾਣਾ ਪੈ ਗਿਆ ਤਾਂ ਇਹਨਾਂ ਲੋਕਾਂ ਲਈ ਇੱਕ ਉਸ ਬੰਦੇ ਨੂੰ ਪੰਥਕ ਬਣਾ ਦਿੱਤਾ ਜਾਂਦਾ ਹੈ। ਤੇ ਹੁਣ ਕਹਿੰਦਾ ਜਿਹੜੀਆਂ ਚੋਣਾਂ ਨਹੀਂ ਆ ਰਹੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ, ਤੇ ਬੀਬੀ ਨੂੰ ਉਹਨਾਂ ਚੋਣਾਂ ਲਈ ਉਮੀਦਵਾਰ ਬਣਾਇਆ ਜਾਊ। ਜਾਣੀ ਕਿ ਪਹਿਲਾਂ ਤਰਨ ਤਾਰਨ ਤੇ ਜਿਹੜੀਆਂ ਜੁੱਤੀਆਂ ਖਾਧੀਆਂ ਨੇ ਉਹਦੇ ਨਾਲ ਸਵਾਦ ਘੱਟ ਆਇਆ, ਹੁਣ ਦੁਬਾਰਾ ਜੁੱਤੀਆਂ ਖਾ ਕੇ ਸਵਾਦ ਵਧੀਆ ਲੈਣਾ ਚਾਹੁੰਦੇ ਆ। ਅੱਛਾ, ਇੱਕ ਹੋਰ ਗੱਲ ਕਰਨੀ ਹੈ। ਇਹਨਾਂ ਦੇ ਨਾ ਦਿਮਾਗ ਵਿੱਚ ਇਹ ਚੱਲੀ ਜਾਂਦਾ ਹੈ ਕਿ ਸ਼ਾਇਦ ਇਹ ਬੀਬੀ ਅਕਾਲੀ ਦਲ ਦੀ ਬੇੜੀ ਨੂੰ ਪਾਰ ਕਰ ਸਕਦੀ ਹੈ। ਮਤਲਬ ਕੀ ਕਿਹਾ ਗਿਆ? ਔਰਤਾਂ ਤੇ ਅਤਿਆਚਾਰ ਮੌਜੂਦਾ ਸਰਕਾਰ ਵੱਲੋਂ। ਤੇ ਜਦੋਂ ਤੁਸੀਂ ਪੁਰਾਣੇ ਬਜ਼ੁਰਗਾਂ ਦੀ ਗੱਲ ਕਰੋਗੇ ਨਾ, ਬਹੂਆਂ ਤੋਂ ਚੋਰ ਮਰਵਾਉਣੇ, ਇਹ ਸਾਰਾ ਕੁਝ ਇਹਨਾਂ ਨੀਲੀਆਂ ਪੱਗਾਂ ਵਾਲਿਆਂ ਤੇ ਢੁਕਦਾ ਇਨ ਬਿਨ। ਹੁਣ ਜਦੋਂ ਬੀਬੀ ਆਪਣੇ ਪੇਪਰ ਭਰੂਗੀ ਨਾ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਵਾਸਤੇ, ਪਹਿਲਾਂ ਲਿਖਿਆ ਜਾਊਗਾ ਕੰਚਨਪ੍ਰੀਤ ਕੌਰ ਵਾਈਫ ਆਫ ਜਾਂ ਧਰਮ ਪਤਨੀ, ਫਿਰ ਲਿਖਿਆ ਜਾਊਗਾ ਅੰਮ੍ਰਿਤਪਾਲ ਸਿੰਘ ਬਾਠ ਉਰਫ ਗੈਂਗਸਟਰ, ਇਹ ਉੱਥੇ ਕਾਲਮ ਵਿੱਚ ਭਰਿਆ ਜਾਊ। ਤੇ ਬੜਾ ਜਸ਼ਨ ਮਨਾਇਆ ਤੇ ਕੁਝ ਕੁ ਨੇ ਕਹਿਣਾ ਕੀਤਾ ਕਿ ਜਿਹੜੀ ਬੀਬੀ ਅਦਾਲਤ ਵਿੱਚ ਪੇਸ਼ ਕੀਤੀ ਹੈ ਉਹ ਕੋਈ ਹੋਰ ਸੀ, ਮੂੰਹ ਢੱਕ ਕੇ ਲੈ ਕੇ ਗਏ, ਇਦਾਂ ਦਾ ਸਭ ਕੁਝ ਜਾਣੀ ਕਿ ਹੀਰੋ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਹੁਣ ਇਹ ਬੀਬੀ ਨੂੰ ਝਾਂਸੀ ਦੀ ਰਾਣੀ ਬਣਾ ਕੇ ਪੇਸ਼ ਕੀਤਾ ਜਾਣਾ। ਤੇ ਮੈਂ ਕਦੇ ਵੀ ਔਰਤਾਂ ਪ੍ਰਤੀ ਇਹੋ ਜਿਹੀ ਸ਼ਬਦਾਵਲੀ ਨਹੀਂ ਵਰਤੀ ਤੇ ਨਾ ਹੀ ਵਰਤਣੀ ਹੈ।
ਪਰ ਦੋ ਕੁ ਬੇਨਤੀਆਂ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਬੀਬੀਆਂ ਨੇ ਉਹਨਾਂ ਲਈ ਜ਼ਰੂਰ ਕਰਨੀ। ਤੁਹਾਡੇ ਵਿੱਚੋਂ ਕਿਹੜੀ ਬੀਬੀ ਹੈ ਜਿਹੜੀ ਇਹ ਕਹਿੰਦੀ ਹੋਵੇ ਵੀ ਮੇਰਾ ਪੁੱਤ ਗੈਂਗਸਟਰ ਹੋਵੇ, ਮੇਰੇ ਘਰ ਵਾਲਾ ਗੈਂਗਸਟਰ ਹੋਵੇ, ਮੇਰੇ ਘਰ ਵਾਲੇ ਨੂੰ, ਮੇਰੇ ਪੁੱਤ ਨੂੰ ਆਪਣਾ ਮੁਲਕ ਛੱਡ ਕੇ ਭੱਜਣਾ ਪਵੇ, ਜਾਂ ਮੇਰਾ ਪੁੱਤ ਜਾਂ ਮੇਰਾ ਘਰ ਵਾਲਾ ਜੇਲ੍ਹ 'ਚ ਬੈਠਾ ਹੋਵੇ? ਕੋਈ ਇਦਾਂ ਦੀ ਬੀਬੀ ਹੈ ਪੰਜਾਬ ਵਿੱਚ? ਹੁਣ ਜਿਹੜੇ ਅਕਾਲੀ ਅਕਲੋਂ ਖਾਲੀ ਨੇ, ਗੈਂਗਸਟਰਾਂ ਦੇ ਪਰਿਵਾਰਾਂ ਨੂੰ ਇਲੈਕਸ਼ਨ ਲੜਾਉਣਗੇ, ਤਾਂ ਪੰਜਾਬ ਦੇ ਲੋਕ ਕੀ ਚਾਹੁੰਦੇ ਆ? ਵੀ ਜਿਹੜੇ ਚੋਰ, ਉਚੱਕੇ, ਗੈਂਗਸਟਰ, ਅੱਤਵਾਦੀ ਇਹ ਇਲੈਕਸ਼ਨ ਲੜਨ, ਫਿਰ ਆਮ ਲੋਕਾਂ ਤੇ ਗੁੰਡਾਗਰਦੀ ਕਰਨ। ਇਹ ਅਕਾਲੀਆਂ ਦੀ ਫਿਤਰਤ ਹੈ। ਅੱਛਾ, ਜਿਹੜੀਆਂ ਤਰਨਤਾਰਨ ਵੋਟਾਂ ਪਈਆਂ ਨੇ ਇਹਨਾਂ ਨੂੰ, ਇਹ ਬੀਬੀ ਦੀ ਮਾਤਾ ਪਤਾ ਨਹੀਂ ਸੁਖਵਿੰਦਰ ਕੌਰ ਹੈ, ਜਸਵਿੰਦਰ ਕੌਰ ਹੈ, ਰੰਧਾਵਾ ਪ੍ਰਿੰਸੀਪਲ ਸਾਹਿਬ, ਉਹ ਦੂਜੇ ਨੰਬਰ ਤੇ ਆਏ। ਇਹਨਾਂ ਨੂੰ ਇਹ ਲੱਗਿਆ ਵੀ ਸ਼ਾਇਦ ਅਕਾਲੀਆਂ ਦੀ ਜਿਹੜੀ ਉਹ ਕਿਸ਼ਤੀ ਹੈ ਵੀ ਪਾਰ ਲੱਗਣ ਵਾਲੀ ਹੈ, ਜਾਂ ਜਿਵੇਂ ਉਹ ਸੁਖਬੀਰ ਕਹਿੰਦਾ ਹੁੰਦਾ, ਗੱਡੀ ਲੀਹ ਤੇ ਚੜ੍ਹਨ ਲੱਗੀ ਸੀ, ਆ ਝਾੜੂ ਵਾਲੇ ਨੇ ਗੰਦ ਪਾਤਾ। ਇਦਾਂ ਫੀਲਿੰਗਾਂ ਨੇ ਇਹਨਾਂ ਦੀਆਂ। ਤੇ ਪਰ ਚੇਤੇ ਰੱਖਿਓ, ਜਿਵੇਂ ਕਹਿੰਦੇ ਇੱਕ ਅੱਧੀ ਜੁੱਤੀ ਦੇ ਨਾਲ ਸਬਰ ਨਹੀਂ ਆਉਂਦਾ, ਸਵਾਦ ਨਹੀਂ ਆਉਂਦਾ, ਹੁਣ ਹੋਰ ਭਾਲਦੇ ਨੇ। ਕੋਈ ਨਹੀਂ, ਬੈਠੇ ਆ। ਇੱਕ ਸੌ ਸਤਾਰਾਂ ਹਲਕੇ ਤਾਂ ਵਿਧਾਨ ਸਭਾ ਦੇ ਨੇ ਸਤਾਈ ਦੇ ਵਿੱਚ, ਹੁਣ ਤਾਂ ਬਹੁਤੇ ਨੇ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਕਾਫੀ ਨੇ ਹੁਣ ਤਾਂ, ਪਰ ਉਦੋਂ ਪਹਿਲਾਂ ਪਹਿਲਾਂ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਤੁਹਾਡੀ ਕੱਲੀ ਕੱਲੀ ਕਰਤੂਤ ਲੋਕਾਂ ਨੂੰ ਦੱਸ ਦਿਆਂਗੇ ਵੀ ਇਹ ਉਹ ਲੋਕ ਨੇ ਜਿੱਥੇ ਲੋੜ ਪਈ ਇਹਨਾਂ ਨੇ ਉਹ ਸਹਾਰਾ ਲੈ ਕੇ ਕੌਮ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਹੁਣ ਬੀਬੀ ਜਦੋਂ ਇਲੈਕਸ਼ਨ ਲੜੂਗੀ। ਅੱਛਾ, ਇੱਕ ਗੱਲ ਹੋਰ ਸਾਹਮਣੇ ਆ, ਜਿਹੜਾ ਗਲੱਕ ਬੀਬੀ ਨੂੰ ਪੇਸ਼ ਕਰ ਰਿਹਾ ਨਾ ਸਾਹਮਣੇ ਕਿ ਇਲੈਕਸ਼ਨ ਲੜਾਵਾਂਗੇ, ਇਹਨੂੰ ਪਾਰਟੀ ਵਿੱਚੋਂ ਕੱਢਿਆ ਹੋਇਆ। ਤਖਤਾਂ ਦੇ ਜਥੇਦਾਰ ਕਿੱਥੇ ਬੈਠੇ ਆ ਜਿਹੜੇ ਕਹਿੰਦੇ ਸੀ ਪੰਥ ਚੋਂ ਕੱਢ ਦਿੱਤਾ, ਅਕਾਲੀ ਦਲ ਚੋਂ ਕੱਢ ਦਿੱਤਾ? ਇਹ ਉਹੀ ਹੈ ਜਿਹੜਾ ਨੀਟੇ ਨੂੰ ਗਾਲੀ ਗਲੋਚ ਕਰਦਾ ਸੀ, ਨੀਟਾ ਬਿਲਕਦਾ ਸੀ ਕਿ ਮੇਰੀਆਂ ਕੁੜੀਆਂ ਤੱਕ, ਮੇਰੇ ਘਰ ਤੱਕ ਪਹੁੰਚ ਗਏ। ਇਹ ਉਹੀ ਗਲੱਕ ਹੈ।
ਤੇ ਹੁਣ ਜਿਹੜੇ ਕਹਿੰਦੇ ਅਸੀਂ ਪੰਥਕ ਆਂ, ਸਾਡੇ ਹਿਰਦੇ ਵਲੂੰਧਰੇ ਜਾਂਦੇ ਨੇ, ਉਹ ਵੀ ਧਿਆਨ ਕਰ ਲਿਓ ਵੀ ਕਿਹੋ ਜਿਹੇ ਕੈਂਡੀਡੇਟ ਇਹ ਪੰਜਾਬ ਦੇ ਲੋਕਾਂ ਦੇ ਸਿਰ ਤੇ ਬਹਾਉਣਗੇ। ਜਿਹਦੇ ਘਰ ਵਾਲਾ ਗੈਂਗਸਟਰ ਹੈ, ਤੇ ਪਤਾ ਤਾਂ ਬੀਬੀ ਨੂੰ ਵੀ ਹੋਣਾ ਹੀ ਹੈ ਵੀ ਫਿਰੌਤੀਆਂ ਫਰੌਤੀਆਂ ਕਿੱਦਾਂ ਲਈਦੀਆਂ ਨੇ ਤੇ ਕਿੱਦਾਂ ਲੁੱਟ ਖਸੁੱਟ ਕਰੀਦੀ ਹੈ। ਬਹੁਤਾ ਲੰਬਾ ਚੌੜਾ ਬੋਲਣ ਦੀ ਲੋੜ ਨਹੀਂ। ਯਾਨੀ ਕਿ ਤਰਨ ਤਾਰਨ ਤੇ ਪਹਿਲਾਂ ਜੁੱਤੀਆਂ ਖਾਧੀਆਂ ਨੇ ਅਕਾਲੀਆਂ ਨੇ, ਹੁਣ ਦੁਬਾਰਾ ਫੇਰ ਖਾਣ ਦੀ ਤਿਆਰੀ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।